ਆ ਵੀ ਇੱਧਰੋਂ
ਦੋ ਹਜ਼ਾਰ ਤੇਈ ਚ ਪਾਏ ਇਹਨਾਂ ਨੇ ਕੋ
ਦੋ ਹਜ਼ਾਰ ਤੇਈ ਪਾਣੀ ਚ ਢਹਿ ਗਏ ਸੀ ਤੇ ਫੇਰ ਪਾਏ, ਫੇਰ ਪਾਟ ਗਏ, ਰੋਣ ਆਉਂਦਾ, ਕਿੱਥੋਂ ਪਾਵਾਂਗੇ ਹੁਣ ਫੇਰ?
ਆ ਵੇਖੋ ਜੀ ਕੀ ਹਾਲਾਤ ਹੋਏ ਪਏ ਪਾਣੀ ਦੇ ਕਰਕੇ।
ਉਹ ਪੂਜਾ ਰੂਮ ਵਾਲਾ ਕਮਰਾ ਸੀ, ਉਹ ਵੀ ਸਾਰਾ ਪਾਟ ਗਿਆ। ਆ ਵੀ
ਆ
ਆ ਉਧਰ ਨੂੰ ਵੀ ਵੇਖਿਓ, ਪੂਜਾ ਰੂਮ ਵਾਲਾ ਕਮਰਾ।
ਆ ਵੇਖੋ ਜੀ, ਮਹਾਰਾਜ ਦਾ ਘਰ ਬਣਾਇਆ ਸੀਗਾ ਜੀ। ਵੇਖੋ, ਸਾਰਾ ਪਾੜ ਗਿਆ ਪਾਣੀ ਕਰਕੇ।
ਆ ਦੋ ਤਿੰਨ ਘਰਾਂ ਦੇ ਡੰਗਰ ਬੱਝੇ ਹੋਏ ਆ ਇੱਥੇ।
ਮਿੱਤਰੋ, ਆ ਵੇਖ ਲਓ ਹਾਲਾਤ ਯਾਰ, ਇੱਧਰ ਵੇਖੋ, ਪ- ਪਾਣੀ ਦੇ ਕਰਕੇ ਪਾਣੀ ਨੀਹਾਂ ਦੇ ਵਿੱਚ ਵੜ ਗਿਆ ਤੇ ਆ ਵੇਖੋ ਵੀ ਜੈਕ ਲਾ ਕੇ ਖਿਲਾਰਨੀ ਪਈ ਹੈ ਜਿਹੜੀ ਛੱਤ। ਆ ਵੇਖੋ ਵੀ ਜੈਕ ਲੱਗਾ ਨਾ ਢਾਈ ਇੰਚ ਦਾ। ਆ ਵੇਖੋ ਵੀ ਕੱਚੀ ਛੱਤ ਤੇ ਆ ਚੱਕੀ ਹਨਾ ਵੀ ਆਮ ਜਿਹੜੇ ਪਿੰਡਾਂ ਦੇ ਹਾਲਾਤ। ਤੇ ਇੱਧਰ ਆ ਵੀ ਕੰਧ ਟੁੱਟੀ ਪਈ, ਬਾਕੀ ਸਾਰੀਆਂ ਵੇਖੋ, ਆ ਵੀ ਕੰਧ ਟੁੱਟੀ ਪਈ। ਹਾਂਜੀ ਮਿੱਤਰੋ, ਚੈੱਕ ਕਰਦੇ ਪਏ, ਕਰ ਲਓ ਤੁਸੀਂ ਆਦੇ ਹਾਲਾਤ ਵੇਖ ਲਓ ਕਿਵੇਂ ਤੋਂ ਗਿਆ। ਵੇਖੋ ਵੀ ਦੇਸੀ ਕਿਸ਼ਤੀ ਬਣਾਈ ਉਹਨਾਂ ਨੇ। ਆਹ ਵੇਖੋ, ਉਹ ਵੇਖ ਲੈ ਦੇਸੀ ਕਿਸ਼ਤੀ, ਉਹ ਡਰਮਾਂ ਨਾਲ ਕੀ ਚਾਹ ਬਣਾਈ ਹੈ।
ਹਾਂਜੀ ਹਾਂਜੀ।
ਵਾਹ ਯਾਰ।
ਕੋਈ ਗੱਲ ਨਹੀਂ ਵੀਰ ਜੀ, ਫਿਰ ਕੀ ਹੋ ਗਿਆ?
ਜਿਹੜੇ ਹੜ੍ਹ ਪੀੜਤ ਬੰਦੇ ਉਹ ਆਪ ਕਹਿੰਦੇ ਵੀ ਚਾਹ ਪੀ ਕੇ ਜਾਇਆ ਜੇ, ਵੀ ਇੰਨੀ ਇੱਥੇ ਬਾਬੇ ਨਾਨਕ ਦੀ ਮਿਹਰ ਏ। ਤੇ ਬਾਕੀ ਆਪਣੀ ਹੁਣ ਸਿੱਖੀ ਜਾਂ ਪਹਿਲਾਂ ਹੀ ਜਾਂਚ
ਸਾਡੇ ਪੰਜਾਬ
ਨਹੀਂ ਜੀ, ਤੇਈ ਚ ਬਹੁਤ ਸੇਵਾ ਕੀਤੀ ਹੈ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ?
ਹਾਂਜੀ।
ਜਦੋਂ ਹੜ੍ਹ ਆਏ ਸੀਗੇ ਉਦੋਂ ਚਲਾਉਣੀ ਸ਼ੁਰੂ ਕੀਤੀ?
ਨਹੀਂ, ਪਹਿਲੋਂ ਅਸੀਂ ਅਠਾਸੀ ਤੋਂ ਪਹਿਲੋਂ ਅਸੀਂ ਛੋਟੇ ਛੋਟੇ ਨੇ, ਸਾਡੇ ਕੋਲ ਆਪ ਦਾ ਬੇੜਾ ਹੁੰਦੇ।
ਤੇ ਜਾਣੀ ਪੁਰਾਣਾ ਹੀ ਇਹ ਤਜਰਬਾ।
ਪੈਲੀ ਸਾਡੀ ਦਰਿਆਓਂ ਪਾਰ ਹਟ ਹੈਗੀ। ਹਾਂਜੀ ਹਾਂਜੀ, ਸਾਡੇ ਭਰਾ ਵੀ ਸਾਰੇ, ਅਸੀਂ ਚਾਰ ਭਰਾ।
ਮੈਂ ਵੀ ਦੇਖਿਆ ਅਠਾਸੀ ਦਾ ਸਾਰਾ ਕੁਝ ਯਾਰ, ਤੂੰ ਬੜੀ ਬੁੜਾ ਜਿਹਾ ਲੱਗੀ ਜਾਂਦਾ।
ਵੀ ਉਹ ਜਿਹੜਾ ਕਿ ਪੂਰੀ ਮਿਹਨਤ ਦੇ ਨਾਲ ਉਹ ਆਪਣੀ ਡਿਊਟੀ ਕਰ ਰਹੇ ਆ, ਉਹ ਡਿਊਟੀ ਕਰ ਰਹੇ, ਸੇਵਾ ਕਰ ਰਹੇ ਆ। ਡਿਊਟੀ ਦਾ ਉਹਨਾਂ ਜਿਹੜਾ ਆਏ, ਉਹਨਾਂ ਡਿਊਟੀ ਕਰਕੇ ਆਇਆ ਤੇ ਮੈਂ ਇਹ ਕਿਹਾ ਵੀ ਸੇਵਾ ਕਰ।
ਹਲੋ ਵੀਰ ਜੀ।
ਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾ। ਹੁਣ ਜਿੰਨੇ ਆਉਂਦੇ ਆ ਉਹ ਆਪਣੇ ਚਿੱਤ ਲਾ ਕੇ, ਚਿੱਤ ਲਾ ਕੇ ਤੇ ਫਿਰ ਉਹ ਸੇਵਾ।
ਫੜੋ ਫੜੋ। ਹਾਂਜੀ ਹਾਂਜੀ ਹਾਂਜੀ।
ਪਾਣੀ ਇੱਕ ਪਾਣੀ ਦਾ ਪੂਰਾ
ਇੱਕਾ ਪਾਣੀ ਦਾ, ਉਹ ਪਾਣੀ ਦਾ ਫੜਾ ਦੋ। ਹਾਂ, ਪਾਣੀ ਲਿਆ, ਲੈ ਮੈਨੂੰ ਫੜਾ ਦੇ ਪਾਣੀ ਦਾ।
ਤੇ ਵੇਖੋ ਵੀ ਕਿਸੇ ਟਾਈਮ ਦੇ ਵਿੱਚ ਇੱਥੇ ਜਿਹੜੀਆਂ ਪੈਲੀਆਂ ਹੁੰਦੀਆਂ ਸੀਗੇ ਤੇ ਅੱਜ ਵੇਖੋ ਤੁਸੀਂ ਨਿਰਾ ਪਾਣੀ ਪਾਣੀ ਹੋਇਆ ਪਿਆ। ਵੇਖੋ ਤੁਸੀਂ।
ਪਾਣੀ ਦਾ ਕਹਿਰ ਵੇਖੋ ਯਾਰ, ਦਰਿਆ ਵੀ ਸਾਰੇ ਪਾਸੇ ਪਾਣੀ ਪਾਣੀ। ਬਾਬਾ ਜੀ, ਕਿੰਨੇ ਏਰੀਆ ਹੋਣਾ ਇਹ?
ਇਹ ਹੋਊਗਾ ਦੋ ਤਿੰਨ, ਇੱਥੋਂ ਚਾਰ ਕਿਲੋ ਵੱਡੇ ਸਭਰਾਵਾਂ ਤੱਕ ਆ, ਚਾਰ ਪੰਜ ਕਿਲੋਮੀਟਰ ਹੋਊਗਾ।
ਅੱਛਾ, ਇਹ ਪੂਰਾ ਦਰਿਆ ਦਸ ਕਿਲੋਮੀਟਰ ਦੇ ਏਰੀਏ 'ਚ।
ਹਾਂਜੀ ਹਾਂਜੀ,
ਹਾਂ, ਉਧਰੋਂ ਆ ਜਿਹੜੇ ਬੰਨ ਤੋਂ ਤੇ ਉਧਰਲੇ ਪਾਰ ਵਾਲਾ ਬੰਨ
ਦਸ ਕਿਲੋ ਏਰੀਆ ਬਣ ਜਾਂਦਾ ਵੱਡੇ ਸਭਰਾਵਾਂ ਦੇ ਬੰਨ ਨਾਲ ਆ।
ਦਸ ਕਿਲੋਮੀਟਰ ਹਨਾ। ਹਾਂ, ਵੱਡੇ ਸਭਰਾਵਾਂ, ਵੱਡੇ ਸਭਰਾਵਾਂ ਤੋਂ ਲੈ ਕੇ ਤੇ ਇਹ ਜਿਹੜੇ ਸਭਰਾਵਾਂ ਹਨਾ, ਇਹ ਆਲੇ ਵਾਲੇ ਤੱਕ।
ਇਹ ਆਲੇ ਆਲੇ ਤੱਕ। ਹਾਂਜੀ, ਇੱਥੇ ਹੋਊਗਾ ਇਹ ਛੇ ਸੱਤ ਫੁੱਟ ਤੇ ਇੱਥੇ ਹੀ ਆਵੇ, ਦੇਖੋ।
ਤੇ ਇੱਥੇ ਕਿੰਨਾ ਕੁ ਡੂੰਘਾ ਪਾਣੀ ਹੋਣਾ, ਕੋਈ ਚਾਰ ਪੰਜ ਫੁੱਟ? ਅੱਛਾ, ਵਾਹਵਾ ਹੀ ਹੈ ਹਨਾ।
ਹੂੰ, ਛੇ ਫੁੱਟ ਹੋਊਗਾ ਇੱਥੇ,
ਹੂੰ ਯਾਰ ਕੁਦਰਤ ਦੇ।
ਗਾਂਹ ਗਾਂਹ ਡੂੰਘਾ ਹੁੰਦਾ ਹੈ ਨਾ।
ਹਾਂ, ਗਾਂਹ। ਅੱਛਾ, ਤੇ ਆ ਆ ਇੱਥੇ ਤਾਂ ਪੈਲੀਆਂ ਹੀ ਨੇ, ਚੌਵੀ ਪੈਲੀਆਂ।
ਹਾਂਜੀ, ਇੱਥੇ ਉਹ ਵੀ ਪੈਲੀਆਂ ਹੀ ਆ, ਪਰ ਉਹ ਨੀਵਾਂ ਪੈਲੀਆਂ, ਜਿਵੇਂ ਆਪਾਂ ਨਲੇ ਆਖਦੇ ਨੇ, ਜਿਵੇਂ ਨਲੇ ਜਿਹੇ
ਠੀਕ ਹੈ। ਤੇ ਆਹ ਜਿਹੜੇ ਝੋਨੇ ਗਾ ਤਾਂ ਹੁਣ ਅੱਜ ਦਿਸਦੇ ਪਏ ਨੇ ਵੀ ਇਹ ਉੱਚੀ ਪੈਲੀ 'ਚ ਜਾਂ ਇਹ ਉੱਚੀ ਕਰਕੇ?
ਇਹ ਉੱਚੀ ਕਰਕੇ। ਹਾਂਜੀ, ਇਹ ਕੱਲ ਡੁੱਬ ਗਏ ਸਾਰੇ।
ਹਾਂ, ਇਹ ਡੁੱਬੇ ਸੀ ਕੱਲ।
ਹਾਂਜੀ,
ਹਾਂ, ਕੱਲ ਵੀ ਮੈਂ ਆਇਆ ਸੀਗਾ ਤੇ ਆ ਵੀ ਹਨਾ।
ਅੱਜ ਲੈ ਗਿਆ ਪਾਣੀ ਦੋ ਦੋ ਤਿੰਨ ਤਿੰਨ ਫੁੱਟ।
ਹਾਂ, ਅੱਜ ਲੈ ਗਿਆ। ਚਲੋ ਸ਼ੁਕਰ ਹੈ ਪਰਮਾਤਮਾ ਦਾ ਵੀ ਲੱਖ ਦਾ
ਹੈਂ?
ਮਿੱਤਰੋ, ਆ ਵੇਖ ਲਓ ਘਰ, ਇਹਨਾਂ ਘਰਾਂ ਦੇ ਵਿੱਚ ਹੋਣਗੇ।
ਨਹੀਂ ਜੀ, ਇੱਥੋਂ ਨਿਕਲ ਗਏ ਪਾਣੀ ਇੱਥੇ ਸਾਰਾ ਵਿੱਚ ਆ, ਉਹ ਕਮਰੇ ਤਰੇ ਫਿਰਦੇ ਵੀ ਜਿਹੜਾ ਕੱਪੜਾ
ਅੱਛਾ, ਇੱਥੋਂ ਨਿਕਲ। ਅੱਛਾ, ਹਾਂ, ਨਹੀਂ ਇੱਕ ਦੋ ਦੋ ਜਣੇ ਵੀ ਨਹੀਂ ਹੈਗੇ ਇੱਥੇ ਰਾਖੀ ਵਾਸਤੇ?
ਨਾ ਇੱਥੋਂ ਡੰਗਰ ਮਾਰ ਉਧਰ ਲੈ ਗਏ ਨੇ ਫਿਰ ਉੱਚਿਆਂ ਥਾਵਾਂ ਤੇ, ਜਿਵੇਂ ਉਹ ਸਾਡੇ ਕੋਲੇ ਆ ਕੋਹ ਇਹਨਾਂ ਦੇ ਡੰਗਰ, ਜਿੱਥੇ ਆਪਾਂ ਜ਼ਮੀਨ ਲਾਉਣੀ ਆ।
ਅੱਛਾ, ਹੂੰ, ਠੀਕ। ਤੇ ਸੋਹਣਿਓ, ਹਾਂ ਤੁਸੀਂ ਵੇਖ ਲਓ ਯਾਰ ਘਰਾਂ ਦੇ ਹਾਲਾਤ, ਕੋਈ ਨਹੀਂ ਹੈਗਾ ਇਸ ਘਰ ਦੇ ਵਿੱਚ, ਕਿਉਂਕਿ ਇੱਥੇ ਘੱਟੋ ਤੋਂ ਘੱਟ ਸੱਤ ਅੱਠ ਅੱਠ ਫੁੱਟ ਪਾਣੀ ਹੈ ਡੂੰਘਾ, ਤੇ ਇੱਥੇ ਕਿੱਥੇ ਰਹਿਣਗੇ? ਕੋਠੇ ਵੀ ਤਰੇ ਪਏ, ਘਰਾਂ ਵੀ, ਘਰ ਪੂਰੇ ਐ ਤਰੇ ਪਏ ਉੱਤੇ ਉੱਤੇ। ਤੇ ਆ ਦੂਰ ਦੂਰ ਤੱਕ ਮਾਰ ਲਓ ਨਿਗਾਹ, ਨਿਰਾ ਪਾਣੀ ਪਾਣੀ। ਤੇ ਇਹ ਬਾਬਾ ਜੀ, ਇਹ ਤੁਸੀਂ ਬੇੜੀ ਹੁਣ ਸਿੱਖੀ ਜਾਂ ਪਹਿਲਾਂ ਹੀ ਜਾਂਚ ਸੀਗੀ?
ਨਹੀਂ ਜੀ, ਤੇਈ ਚ ਬਹੁਤ ਸੇਵਾ ਕੀਤੀ ਅਸੀਂ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਉਦੋਂ ਚਲਾਉਣੀ ਸ਼ੁਰੂ ਕੀਤੀ?
ਹਾਂਜੀ ਹਾਂਜੀ, ਤੇਈ ਚ ਵੀ ਬਹੁਤ ਸੇਵਾ। ਨਹੀਂ, ਪਹਿਲੋਂ ਅਸੀਂ ਅਠਾਸੀ ਤੋਂ ਪਹਿਲੋਂ ਅਸੀਂ ਛੋਟੇ ਛੋਟੇ ਨੇ ਆ, ਸਾਡੇ ਕੋਲ ਆਪ ਦਾ ਬੇੜਾ ਹੁੰਦੇ, ਪੈਲੀ ਸਾਡੀ ਦਰਿਆਓਂ ਪਾਰ ਹਟ ਹੈਗੀ।
ਤੇ ਜਾਣੀ ਪੁਰਾਣਾ ਹੀ ਹੈ ਤਜਰਬਾ।
ਹਾਂਜੀ ਹਾਂਜੀ, ਸਾਡੇ ਭਰਾ ਵੀ ਸਾਰੇ, ਅਸੀਂ ਚਾਰ ਭਰਾ, ਚਾਰੇ ਚਲਾ।
ਮੈਂ ਵੀ ਦੇਖਿਆ ਅਠਾਸੀ ਦਾ ਸਾਰਾ ਕੁਝ ਯਾਰ, ਤੂੰ ਬੜੀ ਬੁੜਾ ਜਿਹਾ ਲੱਗੀ ਜਾਂਦਾ।
ਜਿਸ ਹਿਸਾਬ ਤੇ ਯਾਰ ਹਾਲਾਤ ਹੋਏ ਪਏ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਇੱਥੇ ਹਰੇਕ ਘਰ ਦੇ ਵਿੱਚ ਬੇੜੀ ਵੀ ਇੱਕ ਹੋਣੀ ਚਾਹੀਦੀ।
ਹਾਂਜੀ, ਹੁਣ ਬਾਹਰ ਤਾਂ ਇੱਕ ਦੀ ਮੁੱਲ ਲੈ ਜਾਂਦੀਆਂ ਤਿੰਨ ਚਾਰ, ਅਸੀਂ ਵੀ ਆਪਦੀ ਲਿਆਂਦੀ ਹੁਣ।
ਹਾਂ।
ਜੋ ਵੀ ਇਹ ਲਾ ਲਾ ਵੀ ਸਾਨੂੰ ਕੋਈ ਚੜਾਉਂਦਾ ਨਹੀਂ ਬੇੜੀ ਦੇ ਉੱਤੇ, ਲਾ ਲਾ ਵੀ ਬੇੜਾ ਇੱਕ ਸਰਕਾਰੀ ਮਿਲਿਆ ਹੈ, ਉਹ ਜਿਵੇਂ ਲਾ ਲਾ ਵੀ ਕਿਸੇ ਬੰਦਿਆਂ ਦੇ ਹੱਥੀਂ ਆ ਗਿਆ, ਉਹਨਾਂ ਨਹੀਂ ਫਿਰ ਨਰਪਤ ਕਰਦੇ, ਫਿਰ ਅਸੀਂ ਆਪਦਾ ਜਿਹੜਾ ਪਰਿਵਾਰ ਆ ਸਾਰਿਆਂ ਨੇ ਬੇੜੀ ਆਪਦੀ ਲਿਆਂਦੀ ਹੈ।
ਹੂੰ। ਹਾਂ। ਅੱਛਾ, ਤੇ ਇਹ ਕਿੰਨੇ ਦੀ ਲਈ ਬੇੜੀ?
ਇਹ ਬੇੜੀ ਸਾਡੇ ਤੋਂ ਮੰਗਦੇ ਸੀ ਪੈਂਤੀ ਹਜ਼ਾਰ, ਤੇ ਫਿਰ ਲਾ ਲਾ ਕਰਦਿਆਂ ਕਰਾਉਂਦਿਆਂ ਸਾਨੂੰ ਆਂਦੇ ਵੀ ਸੇਵਾ 'ਚ, ਹਾਂ ਕੁਛ ਸੇਵਾ ਕਰਤੀ ਉਹਨਾਂ, ਵੀਹ ਹਜ਼ਾਰ ਅਸੀਂ ਦੇ ਕੇ ਤੇ ਅਸੀਂ ਬੇੜਾ ਲੈਂਦਾ।
ਸੇਵਾ 'ਚ, ਹਾਂ। ਹੂੰ। ਅੱਛਾ, ਠੀਕ ਹੈ।
ਹਾਂਜੀ,
ਕਿਉਂਕਿ ਜਿਹੜੀਆਂ ਸਰਕਾਰਾਂ ਉਹ ਤਾਂ ਇਸ ਕੰਮ ਬਾਰੇ ਨਹੀਂ ਸੋਚਦੀਆਂ ਕੁਝ।
ਨਾ ਨਾ, ਹੂੰ, ਮਿੰਨਤ ਤਰਲਾ ਕੀਤਾ ਅਸੀਂ, ਕਿਹਾ ਤੁਹਾਡੇ ਸੇਵਾ 'ਚ ਹੀ ਆ ਬਾਬਾ ਜੀ, ਸਾਡੇ ਕੋਲੇ ਨਹੀਂ ਕੋਈ।
ਦੋ ਹਜ਼ਾਰ ਤੇਈ ਦੇ ਵਿੱਚ। ਹਾਂ। ਹੂੰ। ਹਾਂ, ਚਲੋ ਚੰਗੀ ਗੱਲ ਵੀ ਉਹਨਾਂ ਨੇ ਕਿਹਾ ਵੀ ਚਲੋ ਲੋਕਾਂ ਨੂੰ ਚਾਹੀਦਾ ਹਨਾ ਵੀ ਰਾਸ਼ਨ ਵਗੈਰਾ ਵਗੈਰਾ ਹੋਰ ਬਥੇਰਾ ਕੁਝ ਚਾਹੀਦਾ ਹਨਾ।
ਫਿਰ ਉਹਨਾਂ ਬੇੜਾ ਦੇ ਦਿੱਤਾ ਸਾਨੂੰ। ਹਾਂਜੀ, ਹੂੰ, ਹਾਂਜੀ।
ਤੇ ਬਾਕੀ ਸਰਕਾਰਾਂ ਨਹੀਂ ਸੋਚਦੀਆਂ, ਸਰਕਾਰਾਂ ਬਾਰੇ ਕੀ ਕਹੋਗੇ?
ਸਰਕਾਰਾਂ ਨੂੰ ਕੀ ਆਖੀਏ, ਸਰਕਾਰਾਂ ਚਲੋ ਸਰ, ਸਰਕਾਰਾਂ ਵੀ ਲਾ ਲਾ ਜਿਹੜਾ ਜੇ ਕੋਈ ਤਿਲ ਫੁੱਲ ਹੁੰਦਾ ਵਾ, ਗਾੜੀ ਜਿਹੜੇ ਮਗਰਮੱਛ ਬੈਠੇ ਉਹ ਆਪਦੇ ਵੰਡ ਲੈਂਦੇ।
ਹੂੰ। ਹਾਂ।
ਪਿੰਡਾਂ ਦੇ ਵਿੱਚ ਹੈਗੇ ਨਾ ਜਿਹੜੇ ਮਗਰਮੱਛ, ਵੀ ਉਹ ਸਾਨੂੰ ਮਾੜੇ ਬੰਦੇ ਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ।
ਸਹੀ ਗੱਲ ਹੈ। ਹੂੰ ਹੂੰ ਸਹੀ ਗੱਲ ਹੈ।
ਸਹੀ ਗੱਲ ਹੈ, ਸਹੀ ਗੱਲ।
ਜਿਹੜੇ
ਅਸੀਂ ਚਲੋ ਸਰਕਾਰਾਂ ਨੂੰ ਨਹੀਂ ਮਾੜਾ ਕਹਿੰਦੇ, ਉਹ ਦਿੰਦੇ ਆ ਸਰਕਾਰਾਂ।
ਹੂੰ
ਸਰਕਾਰਾਂ ਕੀ ਕਰਨਗੀਆਂ ਜਦੋਂ ਉੱਥੇ ਸਰਕਾਰਾਂ ਦੇ ਬੰਦੇ ਹੀ ਖਾ ਜਾਣਗੇ ਗਾੜੀ।
ਹਾਂ, ਨਹੀਂ ਉਹ ਵੀ ਗੱਲ ਆ ਵੀ ਜਿਹੜੇ ਆ ਜਿਹੜਾ ਪਾਣੀ ਆ ਇਹਦੇ ਵਿੱਚ ਸਰਕਾਰਾਂ ਦੇ ਕੀ ਰੋਲ?
ਨਹੀਂ, ਸਰਕਾਰ ਵੱਲੋਂ ਨਹੀਂ ਸਾਨੂੰ ਅਜੇ ਕੁਛ, ਸਾਡੇ ਸਾਡੇ ਭਾਰਤ ਕੁਛ ਨਹੀਂ ਆਇਆ ਜੀ।
ਅੱਛਾ, ਜਾਂ ਉਹ ਕਹਿੰਦੇ ਵੀ ਜਦੋਂ ਹੂੰ
ਹਾਂ, ਅਸੀਂ ਬੇੜਾ ਵੀ ਆਪਦਾ ਲਿਆਂਦਾ, ਸਾਨੂੰ ਕਿਸੇ ਨੇ ਲਾ ਲਓ ਵੀ ਕਿਸੇ ਨੇ ਪੁੱਛਿਆ ਹੀ ਨਹੀਂ।
ਜਦੋਂ ਕਹਿੰਦੇ ਵੀ ਪਾਣੀ ਉਤਰੇਗਾ ਉਦੋਂ ਦਿਆਂਗੇ।
ਹਾਂਜੀ, ਹੁਣ ਵੇਖੋ ਕੀ ਦਿੰਦੇ ਸਾਨੂੰ ਕੀ ਨਹੀਂ।
ਭਗਵੰਤ ਮਾਨ ਕੀ ਕਹਿੰਦਾ?
ਵੈਸੇ ਉਹ ਦੂਜਾ ਲਾ ਲਾ ਵੀ ਕੁਛ ਬੰਨਾਂ ਤੇ ਆ, ਕੁਛ ਇੱਕ ਇੱਕ ਦੋ ਜੀ ਡੰਗਰਾਂ ਦਾ ਕਰਕੇ ਇੱਥੇ ਆ ਦੋ ਦੋ ਚਾਰ।
ਇੱਧਰ ਰਾਸ਼ਨ ਪਾਣੀ ਪੂਰਾ ਓਕੇ ਫੁੱਲ ਫਤਿਹ ਆ।
ਹਾਂਜੀ ਹਾਂਜੀ, ਇੱਧਰ ਸੰਗਤ ਵਾਧੂ ਆਉਂਦੀ, ਤੇ ਇਹਨਾਂ ਨਾਲ ਇਹਨਾਂ ਲੋਕਾਂ ਨੂੰ, ਪਰ ਸਾਨੂੰ ਸਰਕਾਰੀ ਨਹੀਂ ਇਸ ਤਰ੍ਹਾਂ ਜਿਹੜੇ ਲਾ ਲਾ ਵੀ ਸਾਨੂੰ ਗੁਰੂ ਮਹਾਰਾਜ ਦੇ ਬੰਦੇ ਹੀ ਆਉਂਦੇ ਆ, ਨਹੀਂ ਜਿਨ੍ਹਾਂ ਦੇ ਵੱਸ ਦਾ ਕੋਈ
ਜਿਹੜੇ ਆਮ ਪ੍ਰਾਈਵੇਟ ਹਾਂ, ਸਹੀ ਗੱਲ। ਹਾਂ, ਵੀ ਸਰਕਾਰਾਂ ਤੋਂ ਕੀ ਉਮੀਦ ਰੱਖੀ ਆਪਾਂ ਜੇ ਕੀ ਕੀਤਾ ਉਹਨਾਂ ਨੇ ਆਪਣੇ ਲਈ?
ਨਾ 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 ਨਾ।
ਕੁਛ ਨਹੀਂ।
ਆਵੇ ਜਿਵੇਂ ਆਹ ਸਾਰੇ ਘਰ ਆ, ਇਹਨਾਂ ਨੂੰ ਪੰਜ ਚਾਰ ਭਰਾ ਇੱਧਰ ਹੀ ਹੈ ਕਮਰੇ 'ਚ, ਹੁਣ ਆਪਦੇ ਤਾਏ ਵਾਲੇ ਆਵੇ ਬੈਠੇ ਆਰਾਮ।
ਹਾਂ, ਆਹ ਵੇਖੋ ਸੋਹਣਿਓ ਯਾਰ, ਵੀ ਇਸ ਘਰਾਂ ਦੇ ਵਿੱਚ ਹੈਗੇ ਆ ਇੱਕ ਇੱਕ ਦੋ ਦੋ ਜਣੇ, ਇੱਕ ਇੱਕ ਦੋ ਦੋ ਜਣੇ।
ਨਹੀਂ, ਉਹ ਸਾਰੇ ਉੱਚੇ ਥਾਂ ਤੇ ਚੱਲ ਗਏ, ਉਹ ਆਪਣੇ ਅਗਲੇ ਘਰਾਂ 'ਚ।
ਅੱਛਾ, ਉਹ ਗੁਰਦੁਆਰਾ ਸਾਹਿਬ ਦੇ ਕੋਲ।
ਹਾਂਜੀ ਹਾਂਜੀ, ਉਹ ਅਗਲੇ
ਠੀਕ। ਹੂੰ ਵੀ ਆਹ ਵੇਖੋ ਡੁੱਬੇ ਹੀ ਪਏ ਯਾਰ, ਆਹ ਦੇਖੋ। ਹੂੰ
ਇੱਥੇ ਨਾ ਉਹ ਉੱਤਰ ਕੇ ਜਿਹੜੇ ਵੀਰ ਜੁੱਤੀਆਂ ਲਾ ਲਾਂਗੇ ਆਪਾਂ ਘਰਾਂ ਦੇ ਵਿੱਚ, ਜੇ ਜਾਣਾ ਤੇ ਆਉਂ ਪਹਿਲਾਂ ਘੁਮਾ ਲੈ, ਉਹ ਪਰਲੇ ਦਾ ਮਗਰਲੇ ਦਾ ਵੀ ਦੋ ਕੁ ਘਰ ਹੈਗੇ ਆ।
ਕੋਈ ਨੀ ਵੀਰੇ, ਬੂਟ ਲਾ ਲੈਨੇ ਫਿਰ ਇਹੀ ਹੈ। ਹੂੰ
ਇੱਧਰ ਵੰਡਣਾ ਇੱਥੇ।
ਆਹੋ, ਇੱਥੋਂ ਵੰਡ ਕੇ
ਕਿੰਨਾ ਕਿੰਨਾ ਪਾਣੀ ਹੈਗਾ ਉੱਥੇ?
ਠੀਕ।
ਇੱਥੋਂ ਵੰਡ ਕੇ ਜੇ ਆਪਾਂ ਨੂੰ ਰਾਸ਼ਨ ਆਪਣੇ ਕੋਲ ਹੋਊ ਤੇ ਫਿਰ ਐਂ ਕਰ ਲਾਂਗੇ, ਉਹ ਘਰਾਂ 'ਚ ਦੇ ਆਵਾਂਗੇ।
ਹੂੰ ਅੱਛਾ, ਉਹ ਜਿਹੜੇ ਸਾਹਮਣੇ ਆ ਜਿਹੜੇ, ਠੀਕ ਹੈ।
ਨਹੀਂ ਨਹੀਂ, ਇੱਧਰ ਆ,
ਤੇ ਤੋਂ ਬਾਅਦ ਉਧਰ ਕਿਉਂ ਨਹੀਂ?
ਉਧਰ ਬੇੜਾ ਨਹੀਂ ਨਾ ਲੰਘਣਾ ਸਰ, ਆ ਝੋਨਾ ਵਾ ਗਾੜੀ, ਝੋਨੇ ਦੇ ਉੱਤੇ ਬੇੜਾ ਨਹੀਂ ਤੁਰਨਾ।
ਅੱਛਾ, ਝੋਨਾ। ਹਾਂ, ਉਤੋਂ ਉਤੋਂ ਦੀ ਨਹੀਂ ਜਾ ਸਕਦਾ।
ਇਹ ਬੜੇ ਦੂਰ ਤੱਕ ਉਹ ਥੱਲੇ ਥੱਲੇ ਆਊ,
ਅੱਛਾ।
ਉਧਰ ਗੜਮੋੜ ਜਾਂਦੇ।
ਹੂੰ
ਤਾਰ ਥੱਲੇ ਬਹਿ ਮੜੀ, ਤਾਰ ਹੈ ਬਾਬਾ ਜੀ, ਥੱਲੇ ਬਹਿ ਜਾਓ,
ਥੱਲੇ
ਥੱਲੇ ਬਹਿ ਜਾਓ।
ਥੱਲੇ ਬਹਿ ਜਾਓ ਮੜੀ, ਤਾਰ ਹੈ ਬਈ।
ਹੂੰ
ਜਿਹੜੇ ਉਹਨਾਂ ਦੇ ਨਾਲ ਜੂਝ ਰਹੇ ਆ ਹਨਾ,
ਸੱਤ ਘਰ ਇੱਥੇ ਘਰੇ।
ਹੂੰ
ਤੇ ਆਪਣਾ ਵੀ ਫਰਜ਼ ਹੈ ਜੀ ਇਨਸਾਨੀਅਤ ਦੇ ਨਾਲ ਖੜੀਏ, ਜਾਈਏ, ਇਨਸਾਨਾਂ ਦੇ ਵਿੱਚ ਵਿਚਰੀਏ।
ਹਾਂ,
ਅੱਜ ਉਸੇ ਤਰ੍ਹਾਂ ਹੀ ਅਸੀਂ ਵੀ ਅੱਜ ਪਹੁੰਚੇ।
ਬਾਕੀ ਸਰਕਾਰਾਂ ਬਾਰੇ ਕੀ ਕਹੋਗੇ?
ਆਪਾਂ ਨਹੀਂ ਕੋਈ ਕਹਿ ਸਕਦੇ।
ਅੰਕਲ ਬੂਟ ਵਿੱਚ ਪੈ
ਆਹ ਵੇਖੋ ਸੰਗਤੋ, ਜਿਹੜੇ ਆਪਾਂ ਇਹ ਸੇਬ ਲਿਆਂਦੇ ਉਹ ਲਿਫਾਫਿਆਂ 'ਚ ਪਾ ਕੇ ਵੰਡ ਦਾਂਗੇ ਨਾ। ਤੇ ਹਾਂ, ਤੇ ਆਹ ਵੇਖੋ ਵੀ ਸੰਗਤਾਂ ਖੜੀਆਂ ਦੂਰ ਦੂਰ ਤੋਂ।
ਆਹੋ, ਪਿਛਲੇ ਦਾ ਵੀ ਘਰ ਹੈਗੇ ਆ।
ਆਹ ਵੇਖੋ,
ਕਿੰਨਾ ਕਿੰਨਾ ਪਾਣੀ ਹੈਗਾ ਇੱਥੇ? ਗਲੀਆਂ ਆ, ਗਲੀ ਆ ਮਤਲਬ ਕਿ।
ਇਧਰ ਦੇਖ
ਵਾਹ, ਓਕੇ।
ਲੱਗ ਰਿਹਾ ਲੋਕਾਂ ਦੀ ਸੇਵਾ ਕਰਕੇ।
ਬਾਬਾ ਜੀ, ਵੇਖ ਕੇ ਤਾਂ ਬਹੁਤ ਮਾੜਾ ਲੱਗ ਰਿਹਾ, ਮਤਲਬ ਕਿ ਇਹਨਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਹੈ।
ਹੂੰ ਹਾਂ,
ਚਲੋ ਮਾਲਕ ਕਿਰਪਾ ਕਰੇ ਇਹਨਾਂ ਤੇ, ਭਲੀ ਕਰੇ। ਸੋ ਮੇਰੇ ਵੀਰਾਂ ਨੂੰ ਇੰਨੀ ਬੇਨਤੀ, ਜਿੰਨੇ ਵੀ ਮੇਰੇ ਵੀਰ, ਚਲੋ ਇਹਨਾਂ ਦੀ ਬਹੁਤ ਜ਼ਿਆਦਾ ਤੋਂ ਜ਼ਿਆਦਾ ਸਹਾਇਤਾ ਕਰਨ।
ਹੂੰ ਬਾਕੀ ਜਦੋਂ ਜਦੋਂ ਪਾਣੀ ਉਤਰੇਗਾ ਉਦੋਂ।
ਸੋ ਕਿਰਪਾ ਉਦੋਂ ਮਤਲਬ ਕਿ ਜੋ ਇਹਨਾਂ ਦਾ ਨੁਕਸਾਨ ਹੋਇਆ, ਨੁਕਸਾਨ ਭਰਨ ਮੇਰੇ ਵੀਰ, ਜੋ ਵੀ।
ਹਾਂਜੀ ਹਾਂਜੀ ਹਾਂਜੀ।
ਪਾਣੀ ਇੱਕ ਪਾਣੀ ਦਾ ਪੂਰਾ
ਇੱਕ ਪਾਣੀ ਦਾ, ਉਹ ਪਾਣੀ ਦਾ ਫੜਾ ਦੋ। ਹਾਂ, ਪਾਣੀ ਲਿਆ, ਲੈ ਮੈਨੂੰ ਫੜਾ ਦੇ ਪਾਣੀ ਦਾ।
ਸਾਗਰ ਵੀਰ ਅੱਜ ਸੇਵਾ ਤੇ ਆਏ ਹੋਏ।
ਉਹ ਬਾਬੇ ਸੇਬ ਤਾਂ ਪਾ ਦੇ ਚ।
ਸੇਬ ਤਾਂ ਬਹੁਤ ਵਾਗੇ, ਕੁਛ ਹੋਰ ਲਿਆਓ।
ਕੀ ਵਾ ਗਿਆ? ਸੇਬ ਆ ਬਿਸਕੁਟ ਫੜਾ ਨਾਲੇ ਉਹ ਉਹ ਫੜਾ ਦੇ ਉਹ।
ਉਦੋਂ ਕੋਠੇ ਢਹਿ ਗਏ ਸੀ।
ਅੱਛਾ।
ਫੇਰ ਪਾਏ, ਫੇਰ ਅੰਦਰੋਂ ਵੇਖ ਵੇਖ ਰੋਣ ਆਉਂਦਾ, ਫੇਰ ਪਾੜ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਮਹਾਰਾਜ।
ਆਹ ਇੱਧਰ ਵੇਖੋ, ਆਹ ਸੀਮੈਂਟ ਕਰਨ ਦਾ।
ਆਹ ਦੇਖੋ।
ਆਹ ਇੱਧਰੋਂ।
ਦੋ ਹਜ਼ਾਰ ਤੇਈ ਚ ਪਾਏ ਇਹਨਾਂ ਨੇ ਕੋ
ਦੋ ਹਜ਼ਾਰ ਤੇਈ ਪਾਣੀ ਚ ਢਹਿ ਗਏ ਸੀ ਤੇ ਫੇਰ ਪਾਏ, ਫੇਰ ਪਾੜ ਕੇ ਰੋਣ ਆਉਂਦਾ, ਕਿੱਥੋਂ ਪਾਵਾਂਗੇ ਹੁਣ ਫੇਰ?
ਆ ਵੇਖੋ ਜੀ ਕੀ ਹਾਲਾਤ ਹੋਏ ਪਏ ਪਾਣੀ ਦੇ ਕਰਕੇ।
ਪੂਜਾ ਰੂਮ ਵਾਲਾ ਕਮਰਾ ਸੀ, ਉਹ ਵੀ ਸਾਰਾ ਭਰ ਗਿਆ। ਆਹ ਵੀ
ਆਹ ਦੇਖੋ।
ਆ ਉਧਰ ਨੂੰ ਵੀ ਵੇਖਿਓ, ਪੂਜਾ ਰੂਮ ਵਾਲਾ ਕਮਰਾ।
ਆਹ ਵੇਖੋ ਜੀ, ਮਹਾਰਾਜ ਦਾ ਘਰ ਬਣਾਇਆ ਸੀਗਾ ਜੀ। ਵੇਖੋ ਸਾਰਾ ਪਾੜ ਗਿਆ ਪਾਣੀ ਕਰਕੇ।
ਆ ਦੋ ਤਿੰਨ ਘਰਾਂ ਦੇ ਡੰਗਰ ਬੱਝੇ ਹੋਏ ਆ ਇੱਥੇ।
ਆ ਪਵਨ ਵੀਰ ਜੀ ਅੱਜ ਸੇਵਾ ਕਰ ਰਹੇ ਆ। ਬਹੁਤ ਪਾਣੀ ਦੇ ਹਾਲਾਤ ਮਾੜੇ ਹੋਏ ਪਏ।
ਨਹੀਂ ਮਾਤਾ ਨਹੀਂ ਕੋਈ ਨਹੀਂ, ਉਹ ਬੜੀ ਦੂਰੋਂ ਚੱਲੇ ਆਏ।
ਬੜੀ ਦੂਰੋਂ ਆਏ ਭਰਾਵਾ।
ਕਾਲਿਆ ਕਾਲਿਆ ਤੂੰ ਵੀ ਲੈ ਲਾ ਹੈ। ਇਹਨੂੰ ਪਤਾ ਇਹ ਉਹ ਉਧਰੋਂ ਆਏ, ਉਧਰੋਂ ਆਪਣਾ ਬੇੜਨ ਦੇ
ਹਲੋ, ਹੋ ਗਿਆ,
ਹੋ ਗਿਆ, ਹੋ ਗਿਆ। ਆ ਮਾਤਾ ਦੇ ਦੇ, ਉਧਰ ਆਪਾਂ ਘਰੇ ਜਾਣ ਜਾਣਾ, ਉਹ ਘਰ ਇਹਨਾਂ ਦਾ ਕੋਈ ਆ ਮੁੰਡੇ ਨੂੰ ਦੇ।
ਆ ਇਹਨਾਂ ਨੂੰ ਦੇ ਦੋ।
ਧਿਆਨ ਨਾਲ ਠੁੱਟਾ ਨਾ ਲੈ ਲੈ। ਹਾਂਜੀ ਮਿੱਤਰੋ, ਆਪਾਂ ਸੇਵਾ ਦੇ ਮੂਡ ਦੇ ਵਿੱਚ ਆਏ ਪਏ ਹਾਂ। ਹਾਂਜੀ ਮਿੱਤਰੋ, ਚੈੱਕ ਕਰਦੇ ਪਏ, ਕਰ ਲਓ ਤੁਸੀਂ ਆਦੇ ਹਾਲਾਤ ਵੇਖ ਲਓ ਕਿਵੇਂ ਤੋਂ ਗਿਆ। ਵੇਖੋ ਵੀ ਦੇਸੀ ਕਿਸ਼ਤੀ ਬਣਾਈ ਉਹਨਾਂ ਨੇ। ਆਹ ਵੇਖੋ, ਆਹ ਵੇਖ ਲੈ ਦੇਸੀ ਕਿਸ਼ਤੀ, ਉਹ ਡਰਮਾਂ ਨਾਲ ਕੀ ਚਾਹ ਬਣਾਈ ਆ।
ਹਾਂਜੀ ਹਾਂਜੀ।
ਵਾਹ ਯਾਰ।
ਕੋਈ ਗੱਲ ਨਹੀਂ ਵੀਰ ਜੀ, ਫਿਰ ਕੀ ਹੋ ਗਿਆ? ਵੇਖ ਲਓ ਇੰਨੇ ਹਾਲਾਤਾਂ ਦੇ ਵਿੱਚ ਵੀਰ ਹੈਗੇ ਆ ਹੈ, ਇੰਨੇ ਹਾਲਾਤਾਂ ਦੇ ਵਿੱਚ ਫਿਰ ਵੀ ਸਾਨੂੰ ਕਹਿੰਦੇ ਵੀ ਤੁਸੀਂ ਚਾਹ ਪੀ ਕੇ ਜਾਓ।
ਵੀ ਚੜ੍ਹਦੀ ਕਲਾ ਦੇ ਵਿੱਚ ਹੀ ਯਾਰ।
ਲੋ ਇੰਨੀ ਏਦਾਂ ਦੇ ਹਾਲਾਤ ਦੇ ਵਿੱਚ ਵੀ ਹਾਂਜੀ, ਹਾਂਜੀ, ਹਾਂਜੀ।
ਚੜ੍ਹਦੀ ਕਲਾ ਦੇ ਵਿੱਚ। ਚੜ੍ਹਦੀ ਕਲਾ ਹਾਂ, ਬੱਲੇ ਬੱਲੇ ਹੋਈ ਪਈ ਵੀ ਐਵੇਂ ਦੇ ਹਾਲਾਤਾਂ ਦੇ ਵਿੱਚ ਵੀ।
ਸਾਡੇ ਪੰਜਾਬੀਆਂ ਦੇ ਦਿਲ ਬਹੁਤ ਜ਼ਿਆਦਾ ਵੱਡੇ ਨੇ।
ਵੀ ਯਾਰ ਵੀ ਹੋਰ ਜੇ ਸਟੇਟਾਂ ਦੀ ਆਪਾਂ ਗੱਲ ਕਰੀਏ ਨਾ ਹਨਾ, ਤੇ ਪਿੱਛੇ ਜਿਹੇ ਜਿਹੜਾ ਇਹ ਕੁੱਲੂ ਦੇ ਵਿੱਚ ਬੱਦਲ ਫਟਿਆ ਸੀਗਾ ਤੇ ਉੱਥੇ ਦਸਾਂ ਵੀਹਾਂ ਰੁਪਈਆਂ ਦੀ ਬੋਤਲ ਉਹਨਾਂ ਅੱਸੀਆਂ ਰੁਪਈਆਂ ਦੀ ਕਰਤੀ ਸੀ ਪਾਣੀ ਦੀ। ਤੇ ਇੱਥੇ ਤੁਸੀਂ ਦੇਖ ਲਓ ਵੀ ਇੰਨੀਆਂ ਮਿਹਰਾਂ ਲਹਿਰਾਂ ਬਹਿਰਾਂ ਹੋਈਆਂ ਪਈਆਂ ਨੇ ਨਾ ਵੀ ਲੋਕੀ ਆਪ ਕਹਿੰਦੇ ਨੇ ਵੀ ਜਿਹੜੇ ਹੜ੍ਹ ਪੀੜਤ ਬੰਦੇ ਉਹ ਆਪ ਕਹਿੰਦੇ ਵੀ ਚਾਹ ਪੀ ਕੇ ਜਾਇਆ ਜੇ, ਵੀ ਇੰਨੀ ਇੱਥੇ ਬਾਬੇ ਨਾਨਕ ਦੀ ਮਿਹਰ ਹੈ। ਤੇ ਬਾਕੀ ਆਪਣੇ
ਸਾਡੇ ਪੰਜਾਬੀਆਂ ਦੇ ਦਿਲ ਬਹੁਤ ਹੀ ਵੱਡੇ ਨੇ। ਚਲੋ ਬਾਬਾ ਨਾਨਕ ਇਦਾਂ ਹੀ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ ਔਰ ਇਹਨਾਂ ਨੂੰ ਛੇਤੀ ਤੋਂ ਛੇਤੀ ਪਾਣੀ ਤੋਂ ਚਲੋ ਜੋ ਵੀ ਇਹਨਾਂ ਦੀ ਮਦਦ ਕੀਤੀ ਜਾਂਦੀ ਮੇਰੇ ਭਰਾ ਆਪਾਂ ਕਰਾਂਗੇ ਸਾਰੇ ਰਲ ਕੇ, ਮੇਰੇ ਭਰਾ ਜਿੰਨੇ ਵੀ ਇਕੱਠੇ ਹੋ ਕੇ ਚਲੋ ਆਪਾਂ ਇਹਨਾਂ ਦੀ ਮਦਦ ਕਰੀਏ
ਜਿੰਨੀ ਜੋਗੇ ਹੋ।
ਹਨਾ, ਤੇ ਉਹ ਪਤਾ ਨਹੀਂ ਕੀ ਕੀ ਕਹਿਣਾ ਚਾਹੁੰਦੇ ਹਨ ਹਨਾ। ਤੇ ਸਾਡਾ ਮਕਸਦ ਇਹ ਸੀ ਵੀ ਆਪਾਂ ਦੂਰੋਂ ਆਉਣਾ ਹਨਾ, ਉਹਨਾਂ ਦੇ ਜਾ ਕੇ ਗਰਾਊਂਡ ਪੱਧਰ ਤੇ ਅਸੀਂ ਉਹਨਾਂ ਦੇ ਹਾਲ ਹਾਲਾਤ ਪੁੱਛੀਏ। ਪਰ ਅੱਜ ਨਹੀਂ, ਇੱਥੇ ਇਹਨਾਂ ਨੂੰ ਅੱਜ ਮਹੀਨੇ ਤੱਕ ਲੋੜ ਵੀ ਪੈਣੀ ਆ ਆਪਣੀ, ਜਦੋਂ ਪਾਣੀ ਸੁੱਕੂਗਾ ਇਹਨਾਂ ਨੂੰ ਹੋਰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਇਹਨਾਂ ਨੂੰ ਤਰਪਾਲਾਂ ਦੀ ਜ਼ਰੂਰਤ ਆ, ਇਹਨਾਂ ਨੂੰ ਕੱਪੜਾ ਲੀੜੇ ਦੀ ਲੋੜ ਹੈ, ਪਸ਼ੂਆਂ ਦੇ ਹਰੇ ਚਾਰੇ ਦੀ ਲੋੜ ਆ, ਖਾਣ ਪੀਣ ਤਾਂ ਚਲੋ ਆ ਹੀ ਰਿਹਾ, ਪਰ ਉਹ ਚੀਜ਼ਾਂ ਦੀ ਕਿਸੇ ਕੋਲ ਜਦੋਂ
ਕੋਈ ਗੱਲ ਨਹੀਂ,
ਤਰਪਾਲਾਂ ਦੀ ਸੇਵਾ ਕੋਈ
ਤੇ ਵਾਹਿਗੁਰੂ ਅੱਗੇ ਮੈਂ ਅਰਦਾਸ ਕਰਦਾ, ਪਰਮਾਤਮਾ ਹੇ ਅਕਾਲ ਪੁਰਖ ਵਾਹਿਗੁਰੂ ਜੀ ਭਲੀ ਕਰੋ।
ਤੇ ਬਿਲਕੁਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਿਹਾ।
ਵੀ ਉਹ ਜਿਹੜਾ ਕਿ ਪੂਰੀ ਮਿਹਨਤ ਦੇ ਨਾਲ ਉਹ ਆਪਣੀ ਡਿਊਟੀ ਕਰ ਰਹੇ ਆ, ਉਹ ਡਿਊਟੀ ਕਰ ਰਹੇ, ਸੇਵਾ ਕਰ ਰਹੇ ਆ। ਡਿਊਟੀ ਦਾ ਉਹਨਾਂ ਜਿਹੜਾ ਆਏ ਉਹਨਾਂ ਡਿਊਟੀ ਕਰਕੇ ਆਇਆ ਤੇ ਮੈਂ ਇਹ ਕਿਹਾ ਵੀ ਸੇਵਾ ਕਰ।
ਹਲੋ ਵੀਰ ਜੀ।
ਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ ਚਿੱਤ ਲਾ। ਹੁਣ ਜਿੰਨੇ ਆਉਂਦੇ ਆ ਉਹ ਆਪਣੇ ਚਿੱਤ ਲਾ ਕੇ, ਚਿੱਤ ਲਾ ਕੇ ਫਿਰ ਉਹ ਸੇਵਾ।
ਫੜੋ ਫੜੋ,
ਨਾਲ ਉਧਰ ਖਾਲਾ, ਉਧਰ ਖਾਲਾ।
ਪਾਣੀ ਇੱਧਰ ਆ ਵੀ ਰਿਹਾ ਹੈ।
ਮਿੱਤਰੋ ਆ ਵੇਖ ਲਓ ਹਾਲਾਤ ਯਾਰ, ਇੱਧਰ ਵੇਖੋ ਪਾਣੀ ਦੇ ਕਰਕੇ ਪਾਣੀ ਨੀਹਾਂ ਦੇ ਵਿੱਚ ਵੜ ਗਿਆ। ਤੇ ਆਹ ਵੇਖੋ ਵੀ ਜੈਕ ਲਾ ਕੇ ਖਿਲਾਰਨੀ ਪਈ ਹੈ ਜਿਹੜੀ ਛੱਤ। ਆਹ ਵੇਖੋ ਵੀ ਜੈਕ ਲੱਗਾ ਨਾ ਢਾਈ ਇੰਚ ਦਾ। ਆਹ ਵੇਖੋ ਕੱਚੀ ਛੱਤ ਤੇ ਆ ਚੱਕੀ ਹਨਾ ਵੀ ਆਮ ਜਿਹੜੇ ਪਿੰਡਾਂ ਦੇ ਹਾਲਾਤ। ਤੇ ਇੱਧਰ ਆ ਵੀ ਕੰਧ ਟੁੱਟੀ ਪਈ, ਬਾਕੀ ਸਾਰੀਆਂ ਵੇਖੋ ਆ ਵੀ ਕੰਧ ਟੁੱਟੀ ਪਈ। ਉਹ ਆਉਂਦੀਆਂ ਪਈਆਂ ਤੇ ਦੇਖੋ।
ਇੱਕ ਮਿੰਟ ਆ ਜਾ ਆ ਜਾ, ਮੁੜ ਕੇ ਚੜਿਆ ਨਹੀਂ ਆਣਾ ਤੇਥੋਂ, ਆ ਜਾ।
ਗੱਡੀ ਤੁਰ ਜਾਣੀ ਬਾਜ।
ਚੜ ਜਾ ਮੁੰਡੇ,
ਬਾਬਾ ਜੀ
ਪਿੱਛੇ ਪਿੱਛੇ ਚੱਲ ਜਾਓ, ਪਿਛਾਂਹ ਜਾਓ,
ਪਿੱਛੇ ਪੈ ਗਈ ਸੀ।
ਉਹ ਅੱਗੇ ਪਿੱਛੇ ਜਾਓ, ਪਿੱਛੇ ਜਾਓ, ਬਾਕੀ ਬੰਦੇ ਚੜ ਜਾਓ।
ਖਾਲੀ ਥਾਵਾਂ ਤੇ ਹੋ ਜਾਓ, ਖਾਲੀ ਥਾਵਾਂ ਭਰੋ। ਹੈਂ।
ਚੜ੍ਹ ਜਾਓ ਤੁਸੀਂ।
ਚਲੋ ਜੀ।
ਆ ਪਿੱਛੇ ਚੱਲ ਜਾਓ।
ਪਿੱਛੇ ਅੱਗੇ ਹੋਇਓ, ਅੱਗੇ ਹੋਇਓ ਮੜਾ ਜੀ।
ਚੱਲ ਬੰਤ, ਤੇਰੇ ਕੋਲ ਵਾਂਸ ਚੱਪੂ ਨਾ, ਵਾਂਸ ਹੀ ਨਾ, ਚੱਲ ਤੂੰ ਫਿਰ ਚੜ੍ਹ ਜਾ ਇੱਧਰ ਦੇ ਨਾਲ ਫੜ ਐ ਸਾਈਡ ਐ ਸਾਈਡ।
ਮੈਨੂੰ ਫੜਾ ਦੋ।
ਆਹ ਵੇਖੋ।
ਆਜੋ ਬੈਠੋ।
ਇਹ ਕਰੀ ਗਾਂਹ ਹੋ ਜਾਓ, ਬਹਿ ਜਾਓ, ਬਹਿ ਜਾਓ, ਐ ਟੇਕੇ ਬਾਈ ਜੀ, ਬਹਿ ਜਾਓ।
ਹਾਂ, ਕਰਤੀਆਂ ਖਾਲੀ ਮਿੱਤਰੋ ਆਪੋ। ਆਹ ਵੇਖੋ ਵੀ ਤਰਦੀਆਂ ਪਈਆਂ ਨਾ ਖਾਲੀ ਪੇਟੀਆਂ।
ਮਾਰੀਏ ਤੇ ਕਾਈ ਚਲੀ।
ਝੋਲ ਵੱਜਣੇ, ਪਾਣੀ ਪੈਣ ਦਾ ਖਤਰਾ ਜੇ ਮੁੜ ਕੇ। ਤਾਂ ਤਾਂ ਕਹਿੰਦਾ ਨਾ ਉਹ ਪਿੱਛੇ ਫੇਰ ਵਿਹਲਾ ਜੇ, ਪਿੱਛੇ ਚੱਲ ਜਾਓ।
ਹਾਂਜੀ ਮਿੱਤਰੋ, ਆਪਾਂ ਹੈਗੇ ਸਤਲੁਜ ਦਰਿਆ ਦੇ ਵਿੱਚ।
ਬੰਤ ਆ ਗਿਆ।
ਬੜੀ ਅਫਸੋਸ ਦੀ ਗੱਲ ਹੈ ਯਾਰ ਵੀ ਕਿਤੇ ਆਪਾਂ ਬੋਟਿੰਗ ਬੜੇ ਖੁਸ਼ੀ ਅਹ ਖੁਸ਼ੀ ਨਾਲ ਕਰਦੇ ਹੁੰਦੇ ਸੀਗੇ ਜਾ ਕੇ ਹਨਾ, ਤੇ ਅੱਜ ਵੇਖੋ ਵੀ ਵੀ ਅੱਜ ਵੇਖੋ ਵੀ ਕਿਹੜਾ ਐਵੇਂ ਦਾ ਦੁੱਖ ਦੀ ਘੜੀ ਆਈ ਵੀ ਜਿੰਦੇ ਵਿੱਚ ਆਪਾਂ ਨਾ ਵੀ ਲੋਕਾਂ ਨੂੰ ਰਾਸ਼ਨ ਵੰਡਣ ਜਾਂਦੇ ਪਏ। ਜਕਾਰਾ ਲਾ ਦਿਓ ਇੱਕ ਵਾਰੀ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੀ ਬੋਟ ਪੂਰੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਰਾਸ਼ਨ ਵੰਡ ਕੇ ਹੁਣ ਵਾਪਸੀ ਜਾਂਦੇ ਪਏ। ਤੇ ਆਪਣੇ ਮਲਾਹ ਸਾਹਿਬ ਕਿੰਨੇ ਟਾਈਮ ਤੋਂ ਚਲਾ ਰਹੇ ਹੋ?
ਹਾਂਜੀ।
ਕਿ ਦੋ ਹਜ਼ਾਰ ਤੇਈ ਦਾ?
ਤੇਈ ਦਾ, ਤੇਈ ਦਾ ਜੀ।
ਅੱਛਾ, ਤੇਈ ਦਾ।
ਹਾਂਜੀ।
ਆ ਆ ਤੁਸੀਂ ਜਿਹੜੀ ਆ ਲੈਤੀ ਕਿਸ਼ਤੀ?
ਹਾਂਜੀ।
ਇਹ ਹੁਣ ਲੈਤੀ ਹੈ?
ਹਾਂਜੀ, ਐਰਕੀ ਲਿਆਂਦੀ ਹੈ।
ਇਹ ਇਹ ਕਿੰਨੇ ਦੀ ਬਾਬੇ?
ਇਹ ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ।
ਹਾਂਜੀ, ਹਰੀਕਾ ਤੋਂ।
ਇਹ ਸੇਵਾ ਇਹ ਸੇਵਾ 'ਚ ਮਿਲੀ ਕਿ ਗਰਾਈ ਕੀਤੀ?
ਨਹੀਂ ਜੀ, ਆਪ ਦੀ ਲਿਆਂਦੀ ਮੁੱਲ।
ਅੱਛਾ, ਪਿੰਡ ਵਾਲਿਆਂ ਨੇ?
ਪਿੰਡ ਵਾਲਿਆਂ ਨੇ, ਆਪਦੇ ਆਪਦੇ ਦਸ ਬਾਰਾਂ ਘਰਾਂ ਨੇ।
ਠੀਕ।
ਹਾਂਜੀ। ਬਾਕੀ ਆ ਸਰਕਾਰੀ ਆਉਂਦੀ ਸੀ, ਉਹ ਰਾਤ ਨੂੰ ਕਹਿੰਦੇ ਵੀ ਇੱਕ ਵਾਰੀ ਅਸੀਂ ਲੈ ਜਾਂਦੇ ਇੱਧਰੋਂ ਸਵੇਰੇ ਸਵੇਰੇ, ਵੀ ਰਾਤ ਨੂੰ ਅਸੀਂ ਛੱਡ ਕੇ ਨਹੀਂ ਜਾ ਸਕਦੇ।
ਮੈਂ ਜੇ ਹਿਸਾਬ ਦੇ ਹਾਲਾਤ ਹੋਏ ਪਏ, ਆਉਂਦੇ ਆ ਸਾਲਾਂ ਨੂੰ ਇੱਕ ਇੱਕ ਘਰ ਨੂੰ ਇੱਕ ਇੱਕ ਬੋਟ ਆਪਦੀ ਬਣਾਉਣੀ ਪੈਂਦੀ।
ਲਿਆਉਣੀ ਪਊਗੀ, ਹਾਂਜੀ।
ਹਨਾ, ਸਹੀ ਗੱਲ ਹੈ।
ਹਾਂਜੀ ਹਾਂਜੀ।
ਕਿਉਂਕਿ ਸਰਕਾਰਾਂ ਨੇ ਕੁਝ ਨਹੀਂ ਫਰੂਟੀ ਵੀ ਮੇਰਾ ਭਰਾ ਸੋਹਣਿਓ, ਆਪਣੀ ਜਿਹੜੀ ਕਿਸ਼ਤੀ ਉਹ ਲੈਂਡ ਹੋਣ ਲੱਗੀ।
ਕੁਛ ਨਹੀਂ, ਕੁਛ ਨਹੀਂ ਜੀ। ਆਵੇ ਬੈਠੇ ਆਪਣੇ ਲਾਗੇ ਇੱਥੇ।
ਇਧਰ।
ਹੁਣ ਅਸੀਂ ਘਰ ਨੂੰ ਚਾਲੇ ਪਾ ਲਏ ਆ ਜੀ। ਚਲੋ ਜੋ ਇਹਨਾਂ ਦਾ ਨੁਕਸਾਨ ਹੋਇਆ, ਅਸੀਂ ਜਦੋਂ ਪਾਣੀ ਸੁੱਕੇਗਾ ਅਸੀਂ ਆਵਾਂਗੇ ਜ਼ਰੂਰ।
ਫੇਰ ਆਵਾਂਗੇ।
ਫੇਰ ਆਵਾਂਗੇ ਅਸੀਂ, ਇਹਨਾਂ ਦਾ ਕੋਈ ਪੁੱਛਾਂਗੇ ਕੀ ਇਹਨਾਂ ਨੂੰ ਲੋੜ ਆ, ਕਾਹਦੀ ਲੋੜ ਆ।
ਆ ਜਿੰਨੇ ਕੁ ਸੇਵਾ ਆਪਣੀ ਆਏ ਅਸੀਂ
ਜਿੰਨੇ ਕੁ ਜੋਗੇ ਅਸੀਂ ਹੋਏ, ਅਸੀਂ ਜਿੰਨੇ ਕੁ ਜੋਗੇ ਹੋਏ ਅਸੀਂ ਜ਼ਰੂਰ ਕਰਾਂਗੇ।
ਹਾਂ ਹੂੰ, ਤੇ ਬਾਕੀ ਯਾਰ ਤੁਸੀਂ ਹਾਲਾਤ ਤੁਹਾਨੂੰ ਆਪਾਂ ਵਿਖਾ ਹੀ ਦਿੱਤੇ ਨੇ। ਤੇ ਹੁਣ ਆਪਣੀ ਜਿਹੜੀ ਕਿਸ਼ਤੀ ਹੈ ਨਾ ਵੀ ਉਹ ਪਹੁੰਚ ਚੁੱਕੀ ਹੈ, ਹੁਣ ਲੱਗੀ ਬੰਨ ਦੇ ਨਾਲ ਲੱਗਣ ਹਨਾ।
ਪਹੁੰਚ ਚੁੱਕੀ।
ਤੇ ਆ ਜਿਹੜੀ ਸਾਰੀ ਇੱਥੇ ਪੈਲੀ ਸੀਗੀ ਲੋਕਾਂ ਦੀ ਜਿਹੜੀ ਹੁਣ ਸਾਰੀ ਡੁੱਬੀ ਪਈ।
ਮਾਲਕ ਬਾਬਾ ਨਾਨਕ ਇਹਨਾਂ ਦੇ ਮਿਹਰਾਂ ਕਰੇ। ਮੈਂ ਤਾਂ ਕਹਿੰਦਾ ਬਾਬਾ ਨਾਨਕ ਇਹਨਾਂ ਨੂੰ ਕਿਰਪਾ ਰੱਖੇ ਬਸ।
ਤੇ ਆਪਣੀ ਜਿਹੜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੀ।
ਜ਼ਰੂਰ ਕਰੋ।
ਓਕੇ ਜੀ, ਚੜ੍ਹਦੀ ਕਲਾ।
ਮਿਲਦੇ ਰਵਾਂਗੇ।